ਸਵਾਗਤ ਹੈ ਤੁਹਾਡਾ Gurvinder family vlog ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਉੱਨੀ ਇੰਚ ਫਿਟਿੰਗ ਦੇ ਹਿਸਾਬ ਨਾਲ ਦੱਸਾਂਗੇ ਮੋਢਾ ਆਪਾਂ ਕਿੰਨਾ ਰੱਖਣਾ, ਤੀਰਾ ਆਪਾਂ ਕਿੰਨਾ ਰੱਖਣਾ, ਠੀਕ ਹੈ ਜੀ। ਦੇਖੋ, ਆਪਣੇ ਸਾਰੇ ਮਾਰਕਿੰਗ ਜਿਹੜੇ ਲੱਗੇ ਹੋਏ ਆ ਇੱਥੇ, ਤੇ ਆਪਾਂ ਤੁਹਾਨੂੰ ਸਮਝਾਉਣੇ ਆਪਾਂ ਕਿੰਨੇ ਕਿੰਨੇ ਇੰਚ ਦਾ ਮੋਢਾ ਰੱਖਿਆ ਤੇ ਕਿੰਨੇ ਕਿੰਨੇ ਇੰਚ ਦੀਆਂ ਆਪਾਂ ਕਾਟਾਂ ਪਾਈਆਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਜਿਹੜੇ ਬੰਦ ਵਾਲੇ ਪਾਸੇ ਤੋਂ ਤੀਰੇ ਦਾ ਨਿਸ਼ਾਨ ਖੁੱਲੇ ਵਾਲੀ ਸਾਈਡ ਨੂੰ ਲਾਇਆ, ਠੀਕ ਹੈ। ਤੀਰਾ ਇਹਨਾਂ ਦਾ ਆਪਾਂ ਰੱਖਿਆ ਛੇ ਇੰਚ, ਠੀਕ ਹੈ। ਛੇ ਇੰਚ ਆਪਾਂ ਨੇ ਤੀਰਾ ਰੱਖਿਆ, ਇੱਥੋਂ ਇੱਥੋਂ ਵੀ ਛੇ ਇੰਚ ਰੱਖਿਆ, ਠੀਕ ਹੈ। ਮੋਢਾ ਆਪਾਂ ਸੱਤ ਇੰਚ ਰੱਖਿਆ। ਤੁਹਾਨੂੰ ਪਤਾ ਹੀ ਆਪਾਂ ਹਰੇਕ ਸੂਟ ਦੀ ਜਦੋਂ ਕਟਿੰਗ ਕਰਦੇ ਹਾਂ, ਆਪਾਂ ਮੋਢਾ ਹਰੇਕ ਦਾ ਸੱਤ ਇੰਚ ਹੀ ਰੱਖਦੇ ਹਾਂ। ਫਿਟਿੰਗ ਚਾਹੇ ਉੱਨੀ ਹੋਵੇ, ਵੀਹ ਹੋਵੇ, ਇੱਕੀ ਹੋਵੇ, ਬਾਈ, ਤੇਈ, ਚੌਵੀ, ਜਿੰਨੇ ਵੀ ਤੁਹਾਡੀ ਫਿਟਿੰਗ ਹੈ, ਤੁਸੀਂ ਮੋਢਾ ਸੱਤ ਇੰਚ ਹੀ ਰੱਖਣਾ। ਮੈਂ ਹਰੇਕ ਦਾ ਮੋਢਾ ਸੱਤ ਇੰਚ ਹੀ ਰੱਖਦੀ ਜਦੋਂ ਵੀ ਸੂਟ ਕਟਿੰਗ ਕਰਦੀ ਹਾਂ। ਜਦੋਂ ਆਪਣਾ ਬੈਨ ਕਾਲਰ ਹੋਵੇ ਜਾਂ ਵੋਟ ਸ਼ੇਪ ਗਲਾ ਹੋਵੇ, ਤਾਂ ਜਿਹੜਾ ਹੈਗਾ ਮੋਢਾ ਜਿਹੜਾ ਆਪਾਂ ਉਹਨਾਂ ਦਾ ਜ਼ਿਆਦਾ ਰੱਖਦੇ ਹਾਂ, ਠੀਕ ਆ ਜੀ। ਨਾਰਮਲ ਸੂਟ ਵਿੱਚ ਆਪਾਂ ਜਿਹੜਾ ਹਰੇਕ ਦਾ ਮੋਢਾ ਸੱਤ ਇੰਚ ਹੀ ਰੱਖਦੇ ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਸੱਤ ਇੰਚ ਤੇ ਇਸ ਤਰੀਕੇ ਦਾ ਫਿਟਿੰਗ ਦਾ ਨਿਸ਼ਾਨ ਲਾਇਆ ਤੇ ਫਿਟਿੰਗ ਉਹਨਾਂ ਦੀ ਉੱਨੀ ਇੰਚ ਹੈ ਤੇ ਆਪਾਂ ਰੱਖੀ ਜੀ ਸਾਢੇ ਉੱਨੀ, ਕਿਉਂਕਿ ਸੂਟ ਵਿੱਚ ਪਲੇਟ ਪਾਉਣੀ ਆ। ਅਗਰ ਤੁਸੀਂ ਸੂਟ ਵਿੱਚ ਪਲੇਟਾਂ ਪਾਉਣੀਆਂ, ਫਿਟਿੰਗ ਦਾ ਨਿਸ਼ਾਨ ਜਦੋਂ ਲਾਉਣਾ ਮੋਢਾ ਬਣਾਉਣ ਲੱਗੇ, ਤੁਸੀਂ ਅੱਧਾ ਇੰਚ ਵੱਧ ਲਾਉਣਾ ਨਿਸ਼ਾਨ। ਅਗਰ ਅਗਰ ਤੁਸੀਂ ਸੂਟ ਵਿੱਚ ਪਲੇਟਾਂ ਨਹੀਂ ਪਾਉਣੀਆਂ ਤਾਂ ਤੁਸੀਂ ਪੂਰੇ ਉੱਨੀ ਇੰਚ ਤੇ ਹੀ ਨਿਸ਼ਾਨ ਲਾਉਣਾ, ਠੀਕ ਹੈ ਜੀ। ਤੇ ਇਹ ਆਪਾਂ ਮੋਢਾ ਸੱਤ ਇੰਚ ਰੱਖਿਆ, ਸਾਢੇ ਉੱਨੀ ਤੇ ਫਿਟਿੰਗ ਦਾ ਨਿਸ਼ਾਨ ਲਾਤਾ। ਜਿੱਥੋਂ ਤੁਹਾਡੀ ਫਿਟਿੰਗ ਸਟਾਰਟ ਹੋਊਗੀ ਜੀ, ਉੱਥੇ ਹੀ ਮੋਢੇ ਦਾ ਨਿਸ਼ਾਨ ਲੱਗੂਗਾ, ਗੁਲਾਈ ਉੱਥੋਂ ਹੀ ਸਟਾਰਟ ਹੋਣੀ ਆ, ਠੀਕ ਹੈ। ਇਸ ਲਈ ਮੈਂ ਹਰੇਕ ਦਾ ਮੋਢਾ ਸੱਤ ਇੰਚ ਰੱਖਦੀ ਆ। ਦੇਖੋ, ਜਦੋਂ ਫਿਟਿੰਗ ਜਿਵੇਂ ਜਿਵੇਂ ਵਧੀ ਜਾਂਦੀ ਹੈ, ਗੁਲਾਈ ਵੀ ਇਸ ਤਰੀਕੇ ਨਾਲ ਵਧੀ ਜਾਂਦੀ ਹੈ ਇਹ, ਠੀਕ ਹੈ ਜੀ। ਜੇ ਆਪਣੀ ਫਿਟਿੰਗ ਘਟੀ ਜਾਂਦੀ ਹੈ, ਗੁਲਾਈ ਵੀ ਇਸ ਤਰੀਕੇ ਨਾਲ ਦੀ ਘਟੀ ਜਾਂਦੀ ਆ, ਠੀਕ ਹੈ। ਉੱਨੀ ਇੰਚ ਬ੍ਰੈਸਟ ਦੇ ਹਿਸਾਬ ਨਾਲ ਆਪਾਂ ਸੱਤ ਇੰਚ ਮੋਢਾ ਰੱਖਿਆ, ਠੀਕ ਹੈ। ਜਿਹੜੀ ਆਹ ਵਾਲੀ ਪਾਈ ਹੈ ਕਾਟ, ਦੇਖੋ ਬੈਕ ਮੋਢੇ ਵਾਲੀ, ਇਹ ਆਪਾਂ ਦੋ ਇੰਚ ਦਾ ਨਿਸ਼ਾਨ ਲਾਇਆ ਤੇ ਇੱਕ ਇੰਚ ਜਿਹੜੀ ਆਪਾਂ ਫਰੰਟ ਮੋਢੇ ਵਾਲੀ ਕਾਟ ਪਾਈ, ਦੇਖੋ ਜੀ ਇੱਕ ਇੰਚ ਦੀ। ਇਸ ਤੋਂ ਬਾਅਦ ਆਪਾਂ ਫਰੰਟ ਮੋਢੇ ਜਿਹੜੀ ਇੱਥੋਂ ਕਾਟ ਪਾਈ ਆ, ਸੱਤ ਇੰਚ ਮੋਢਾ ਆਪਾਂ ਇਸ ਤਰੀਕੇ ਨਾਲ ਹਾਫ ਕਰ ਲਿਆ। ਹਾਫ ਕਰਨ ਤੋਂ ਬਾਅਦ ਅੰਦਰਲੀ ਸਾਈਡ ਵੀ ਆਪਾਂ ਅੱਧੇ ਇੰਚ ਦਾ ਨਿਸ਼ਾਨ ਲਾਇਆ ਤੇ ਬਾਹਰਲੀ ਸਾਈਡ ਵੀ ਆਪਾਂ ਅੱਧੇ ਇੰਚ ਦਾ ਨਿਸ਼ਾਨ ਲਾਇਆ, ਠੀਕ ਆ ਜੀ। ਦੋਨੇ ਸਾਈਡ ਆਪਾਂ ਇਸ ਤਰੀਕੇ ਨਾਲ ਅੱਧੇ ਅੱਧੇ ਇੰਚ ਦਾ ਨਿਸ਼ਾਨ ਲਾ ਲਿਆ, ਇੱਧਰਲੀ ਸਾਈਡ ਵੀ ਤੇ ਅੰਦਰਲੀ ਸਾਈਡ ਵੀ। ਇਸ ਤੋਂ ਬਾਅਦ ਇਹਨਾਂ ਜਿਹੜੇ ਅੱਧੇ ਅੱਧੇ ਇੰਚ ਦੇ ਨਿਸ਼ਾਨ ਲਾਏ, ਇਹਦੇ ਹਿਸਾਬ ਨਾਲ ਹੀ ਆਪਾਂ ਗੁਲਾਈ ਦੇ ਨਿਸ਼ਾਨ ਲਾਏ ਆ। ਦੇਖੋ, ਸਭ ਤੋਂ ਪਹਿਲਾਂ ਬੈਕ ਮੋਢੇ ਗੁਲਾਈ ਜਿਹੜੀ ਬਣਾਈ ਆਪਾਂ ਇਸ ਤਰੀਕੇ ਨਾਲ ਬਣਾਈ ਹੈ। ਜਿੱਥੇ ਅੱਧੇ ਇੰਚ ਦਾ ਨਿਸ਼ਾਨ ਲਾਇਆ ਸੀ ਦੋ ਇੰਚ ਦਾ, ਇਹਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਲਿਆ। ਇਸ ਤੋਂ ਬਾਅਦ ਫਰੰਟ ਜਿਹੜੀ ਸੂਟ ਦੀ ਕਟਿੰਗ ਦੀ ਆਪਾਂ ਮੋਢੇ ਦੀ ਕਾਟ ਬਣਾਈ ਆ, ਅੱਧਾ ਇੰਚ ਦਾ ਨਿਸ਼ਾਨ ਲਾਇਆ ਸੀ ਇੱਕ ਇੰਚ ਦਾ, ਇਹਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਲਿਆ, ਠੀਕ ਹੈ ਜੀ। ਇਸ ਤੋਂ ਬਾਅਦ ਆ ਗਈ ਤੀਰੇ ਦੀ ਕਾਟ। ਇਹ ਆਪਾਂ ਹਰ ਇੱਕ ਸੂਟ ਵਿੱਚ ਤੀਰੇ ਦੀ ਕਾਟ ਪਾਉਣੀ ਹੈ, ਕਿਉਂਕਿ ਇਹਦੇ ਨਾਲ ਕੀ ਹੋਊਗਾ, ਜਿਹੜਾ ਆਪਣਾ ਫਰੰਟ ਵਾਲਾ ਗਲਾ ਬੈਕ ਨੂੰ ਨਹੀਂ ਜਾਂਦਾ, ਠੀਕ ਹੈ। ਉੱਪਰੋਂ ਤੁਸੀਂ ਇਸ ਤਰੀਕੇ ਨਾਲ ਅੱਧੇ ਇੰਚ ਦਾ ਨਿਸ਼ਾਨ ਲਾ ਲੈਣਾ ਮੋਢੇ ਵਾਲੀ ਸਾਈਡ ਤੋਂ, ਤੇ ਇੱਥੋਂ ਤੁਸੀਂ ਤਿੰਨ ਇੰਚ ਦਾ ਕੱਪੜਾ ਛੱਡ ਕੇ ਨਿਸ਼ਾਨ ਲਾ ਕੇ ਤਿਰਛੀ ਕਾਟ ਪਾ ਦੇਣੀ ਆ, ਠੀਕ ਹੈ ਜੀ। ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਮੇਰੀ ਵੀਡੀਓ ਦੀ ਸਮਝ ਆ ਗਈ ਹੋਣੀ ਹੈ ਕਿ ਉੱਨੀ ਇੰਚ ਬ੍ਰੈਸਟ ਦੇ ਹਿਸਾਬ ਨਾਲ ਆਪਾਂ ਮੋਢਾ ਕਿੰਨਾ ਰੱਖਣਾ ਤੇ ਜਿਹੜੀਆਂ ਕਾਟਾਂ ਪਾਉਣੀਆਂ ਆਪਾਂ ਕਿਸ ਤਰੀਕੇ ਨਾਲ ਪਾਉਣੀਆਂ। ਅਗਰ ਤੁਹਾਡੀ ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਸ ਤਰੀਕੇ ਨਾਲ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।